SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਸਵਰਨ ਸਿੰਘ ਟਹਿਣਾ ਹੋਰਾਂ ਦੇ ਨਾਲ ਕਰਾਂਗੇ ਗੱਲਬਾਤ ਤੇ ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਹਰ ਰੋਜ਼ ਦੀ ਤਰ੍ਹਾਂ ਹੀ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ Bharat ਪਾਕਿਸਤਾਨ ਕ੍ਰਿਕਟ ਮੈਚ ਦੀ ਗੱਲ ਕਰਦੇ ਹਾਂ ਜੀ। ਇਹਨੂੰ ਲੈ ਕੇ ਹੁਣ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ ਕਿ ਇੱਕ ਵੱਖਰੀ ਤਰ੍ਹਾਂ ਦੀ ਸਿਆਸਤ ਛਿੜ ਗਈ ਹੈ ਇਸ ਮੈਚ ਨੂੰ ਲੈ ਕੇ।
ਦੇਖੋ ਜੀ, ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਵੀ Bharat ਤੇ ਪਾਕਿਸਤਾਨ ਦਾ ਮੈਚ ਹੋਇਆ, ਸਾਨੂੰ ਇਸ ਗੱਲ ਦੇ ਉੱਤੇ ਇਤਰਾਜ਼ ਨਹੀਂ ਹੈ। ਮੈਚ ਹੋਣੇ ਚਾਹੀਦੇ ਆ, ਭਾਰਤੀ ਖਿਡਾਰੀਆਂ ਨੂੰ ਪਾਕਿਸਤਾਨ ਦੇ ਖਿਡਾਰੀਆਂ ਨਾਲ ਉਹਨਾਂ ਨੂੰ ਇੱਧਰ ਆਉਣ ਦਾ, ਇੱਧਰਲਿਆਂ ਨੂੰ ਉੱਧਰ ਜਾਣ ਦਾ ਮੌਕਾ ਬਿਲਕੁਲ ਮਿਲਣਾ ਚਾਹੀਦਾ। ਪਰ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇੱਧਰ ਕ੍ਰਿਕਟ ਦਾ ਮੈਚ ਤਾਂ ਹੋ ਗਿਆ ਤੇ ਬਾਕੀ ਸਾਰੇ ਕੰਮ ਬੰਦ ਪਏ ਆ? ਇੱਥੇ ਕਰਤਾਰਪੁਰ ਸਾਹਿਬ ਦਾ ਲਾਂਘਾ ਨਹੀਂ ਖੁੱਲਿਆ, ਫਿਲਮਾਂ ਤੁਸੀਂ ਰਿਲੀਜ਼ ਨਹੀਂ ਹੋਣ ਦਿੰਦੇ, ਬਾਕੀ ਸਾਰੇ ਮਸਲੇ ਉਵੇਂ ਦੇ ਉਵੇਂ ਆ। ਤੇ ਜਦੋਂ ਅਸੀਂ ਗੱਲ ਕਰਦੇ ਜਾਂ ਕੋਈ ਵੀ ਗੱਲ ਕਰਦਾ, ਕਹਿਣਗੇ ਜੀ ਇਹ ਖੇਡ ਭਾਵਨਾ ਕਰਕੇ ਆ। ਖੇਡ ਭਾਵਨਾ ਦਾ ਬਹੁਤ ਬਹੁਤ ਸਤਿਕਾਰ, ਪਰ ਜਿਹੜੇ ਬਾਕੀ ਸੱਭਿਆਚਾਰਕ ਭਾਵਨਾ, ਜਿਹੜੀ ਸ਼ਰਧਾ ਭਾਵਨਾ, ਉਹਦੇ ਬਾਰੇ ਆਪਾਂ ਕੀ ਗੱਲ ਕਰਨੀ ਆ? ਉਹਦੇ ਉੱਤੇ ਕੋਈ ਵੀ ਬੋਲ ਕੇ ਰਾਜ਼ੀ ਨਹੀਂ ਆ। ਸੋ ਮਸਲਾ ਉੱਥੇ ਦਾ ਉੱਥੇ ਖੜਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਇਹ ਮਾਮਲਾ ਕਿਹੜਾ ਮੋੜ ਕੱਟੂਗਾ, ਕਿਉਂਕਿ ਦੁਬਈ ਦੇ ਵਿੱਚ, ਯੂ ਏ ਈ ਦੇ ਵਿੱਚ, ਦੁਬਈ ਦੇ ਵਿੱਚ ਇਹ ਮੁਕਾਬਲਾ ਹੋਇਆ, ਏਸ਼ੀਆ ਕੱਪ ਦਾ ਮੈਚ ਹੋਇਆ, Bharat ਤੇ ਪਾਕਿਸਤਾਨ ਦੀਆਂ ਟੀਮਾਂ ਦਾ ਮੈਚ ਹੋਇਆ, ਉਹਦੇ ਵਿੱਚ Bharat ਨੇ ਜਿੱਤ ਹਾਸਲ ਕੀਤੀ ਆ, ਸੱਤ ਵਿਕਟਾਂ ਦੇ ਫਰਕ ਨਾਲ ਜਿੱਤ ਹਾਸਲ ਕੀਤੀ ਆ। ਫਿਰ ਭਾਰਤੀ ਮੀਡੀਆ ਨੇ ਨਵਾਂ ਡਰਾਮਾ ਕਰਤਾ, ਅਖੇ ਜੀ ਹਮਾਰੇ ਭਾਰਤੀ ਖਿਲਾੜੀਆਂ ਨੇ ਪਾਕਿਸਤਾਨ ਕੇ ਖਿਲਾੜੀਆਂ ਕੇ ਸਾਥ ਹਾਥ ਨਹੀਂ ਮਿਲਾਇਆ, ਉਨਕੇ ਮਾਨ ਮੇਂ ਉਨਕੇ ਮਨ ਮੇਂ ਦੁੱਖ ਹੈ, ਉਹ ਐਸੇ ਕਰਤੇ ਹੈ, ਉਹ ਐਸੇ ਕਰਤੇ ਹੈ। ਆਹ ਨਵੀਂ ਗੱਲ ਚੱਲ ਪਈ ਆ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ Bharat ਦੇ ਲੋਕ ਇਸ ਗੱਲੋਂ ਹੈਰਾਨ ਆ ਵੀ ਕਿਸੇ ਵਿਸ਼ੇ ਦੇ ਉੱਤੇ ਆਪਣੇ ਮਾਪਦੰਡ ਕਿਵੇਂ ਬਣ ਜਾਂਦੇ ਆ, ਕਿਸੇ ਵਿਸ਼ੇ ਦੇ ਉੱਤੇ ਆਪਣੇ ਮਾਪਦੰਡ ਕਿਵੇਂ ਬਣ ਜਾਂਦੇ ਆ। ਹੁਣ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈਰਾਨੀ ਵਾਲੀ ਗੱਲ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਕਿ ਇਸ ਵੇਲੇ ਕੋਈ ਵੀ ਫਿਲਮ ਰਿਲੀਜ਼ ਨਹੀਂ ਹੋ ਰਹੀ। ਜਿਹੜੀ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ ਹੋਵੇ, ਉਹ Bharat ਦੇ ਵਿੱਚ ਰਿਲੀਜ਼ ਕਰਨ ਦੀ ਇਜਾਜ਼ਤ ਨਹੀਂ ਆ। ਜੇ ਕਿਸੇ ਗੀਤ ਦੇ ਵਿੱਚ, ਜੇ ਕਿਸੇ ਸੀਰੀਅਲ ਦੇ ਵਿੱਚ, ਜੇ ਕਿਸੇ ਸ਼ਾਰਟ ਮੂਵੀ ਦੇ ਵਿੱਚ ਕੰਮ ਕੀਤਾ ਹੋਵੇ ਦੋਵਾਂ ਦੇਸ਼ਾਂ ਦੇ ਕਲਾਕਾਰਾਂ ਨੇ ਸਾਂਝੇ ਤੌਰ ਤੇ, ਉਹ ਰਿਲੀਜ਼ ਨਹੀਂ ਹੋ ਸਕਦੀ, ਕਿਉਂਕਿ ਬੀ ਸੀ ਸੀ ਆਈ ਨੂੰ ਚਾਹੀਦੇ ਪੈਸੇ। ਉਹ ਬੀ ਸੀ ਸੀ ਆਈ ਸਿਰਫ ਪੈਸਿਆਂ ਦੀ ਪੀਰ, ਦਾ ਮਤਲਬ ਇਹ ਹੈ ਵੀ ਮੁਕਾਬਲਾ ਖੇਡਾਂ ਦਾ ਤਾਂ ਹੋ ਗਿਆ ਤੇ ਬਾਕੀ ਥਾਵਾਂ ਤੋਂ ਪੈਸੇ ਨਹੀਂ ਬਣਦੇ, ਇਹਦਾ ਮਤਲਬ ਇਹ ਹੋਊਗਾ। ਸੋ ਇਹ ਹੈ ਜੀ ਕਿ ਲੋਕਾਂ ਦੇ ਅੰਦਰ ਖੇਡ ਭਾਵਨਾ ਸਤਿਕਾਰ ਆ। ਲੋਕ ਆਪ ਚਾਹੁੰਦੇ ਜੀ ਖਿਡਾਰੀ ਮੁਕਾਬਲਾ ਕਰਨ, ਪਰ ਲੋਕ ਇਹ ਵੀ ਚਾਹੁੰਦੇ ਜੀ ਕਿ ਬਾਕੀ ਸਾਰਾ ਕੁਝ ਵੀ ਖੁੱਲੇ। ਲੋਕ ਇਹ ਨਹੀਂ ਚਾਹੁੰਦੇ ਜੀ ਕਿ ਬਾਕੀ ਥਾਵਾਂ ਬੰਦ ਰਹਿਣ ਤੇ ਇਕੱਲੇ ਖੇਡਾਂ ਵਾਲੇ ਮੁਕਾਬਲੇ ਹੋਣ। ਸੋ ਇਸ ਗੱਲ ਦੇ ਉੱਤੇ ਸਿਆਸਤ ਵਧੀ ਹੈ ਜੀ।
ਜੀ ਬਿਲਕੁਲ, ਗੱਲ ਤਾਂ ਟਹਿਣਾ ਸਾਹਿਬ ਸੋਚਣ ਵਿਚਾਰਨ ਵਾਲੀ ਹੈ। ਇੱਕ ਪਾਸੇ ਤਾਂ ਮੈਚ ਹੋ ਰਹੇ ਨੇ, ਫਿਲਮਾਂ ਦੇ ਉੱਪਰ ਰੋਕ ਲੱਗ ਰਹੀ ਹੈ ਤੇ ਉੱਧਰ ਕਹਿੰਦੇ ਸਿੱਖ ਸ਼ਰਧਾਲੂਆਂ ਦਾ ਜਿਹੜਾ ਜੱਥਾ ਹੈ ਉਹਦੇ ਤੇ ਵੀ ਰੋਕ ਲਾਤੀ ਵੀ ਉਹ ਪਾਕਿਸਤਾਨ ਨਹੀਂ ਜਾ ਸਕਦਾ।
ਬਿਲਕੁਲ ਜੀ ਬਿਲਕੁਲ, ਉਹ ਰੋਕ ਲੱਗ ਗਈ ਹੈ ਜੀ, ਉਹ ਖਬਰ ਆ ਗਈ ਅੱਜ। ਪਤਾ ਇਹ ਲੱਗਾ ਜੀ ਕਿ ਜਿਹੜੇ ਹੈਗੇ ਨੇ ਸ਼ਰਧਾਲੂ ਤੇ ਉਹਨਾਂ ਨੇ ਜਾਣਾ ਸੀਗਾ ਜੀ, ਜਾਂ ਜਿਵੇਂ ਹਰ ਸਾਲ ਹੀ ਜਾਂਦੇ ਆ, ਸਾਲ ਦੇ ਵਿੱਚ ਕਈ ਕਈ ਵਾਰ ਸ਼੍ਰੋਮਣੀ ਕਮੇਟੀ ਦਾ ਜਥਾ ਜਾਂਦਾ, ਜਿਹੜਾ ਕਿ ਉੱਥੇ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਜਾਂਦਾ, ਨਨਕਾਣਾ ਸਾਹਿਬ ਤੇ ਹੋਰ ਥਾਵਾਂ ਤੇ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖ ਕੇ ਇਹ ਜਥੇ ਨੇ ਫੇਰ ਜਾਣਾ ਸੀ। ਉਹਦੇ ਲਈ ਆਪਾਂ ਜਾਣਦੇ ਵੀ ਕਈ ਹਫ਼ਤੇ ਪਹਿਲਾਂ ਹੀ ਅਪਲਾਈ ਕਰਨਾ ਪੈਂਦਾ ਤੇ ਸ਼੍ਰੋਮਣੀ ਕਮੇਟੀ ਨੂੰ ਆਪਦੇ ਪਾਸਪੋਰਟ ਜਮ੍ਹਾਂ ਕਰਵਾ ਦੇਣੇ ਹੁੰਦੇ ਆ ਸੰਗਤ ਨੇ, ਤੇ ਉਹਨਾਂ ਦੇ ਰਾਹੀਂ ਜਥਾ ਚਲਾ ਜਾਂਦਾ। ਪਰ ਹੁਣ ਉੱਥੇ ਜਾਣ ਤੋਂ ਮਨਾਹੀ ਕਰ ਦਿੱਤੀ ਗਈ ਹੈ। ਪਤਾ ਇਹ ਲੱਗਾ ਵੀ ਜਿਹੜੀ ਇੱਥੇ Bharat ਦਾ ਗ੍ਰਹਿ ਵਿਭਾਗ ਆ, ਉਹਨੇ ਸ਼੍ਰੋਮਣੀ ਕਮੇਟੀ ਨੂੰ ਚਿੱਠੀ ਲਿਖੀ ਆ ਕਿ ਦੋਹਾਂ ਦੇਸ਼ਾਂ ਦੇ ਵਿਚਕਾਰ ਸੰਬੰਧ ਤਣਾਅਪੂਰਨ, ਸ਼ਰਧਾਲੂਆਂ ਦਾ ਜਥਾ ਉਧਰ ਨਹੀਂ ਭੇਜਿਆ ਜਾ ਸਕਦਾ ਕਿਉਂਕਿ ਇਹਨਾਂ ਦੀ ਜ਼ਿੰਦਗੀ ਨੂੰ ਖਤਰਾ ਨਾ ਪੈਦਾ ਹੋਵੇ, ਇਹਦੇ ਮੱਦੇਨਜ਼ਰ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹ ਸਵਾਲ ਚੁੱਕਿਆ। ਉਹ ਕਹਿੰਦੇ ਜੀ ਖੇਡਾਂ ਦੇ ਮੁਕਾਬਲੇ ਤਾਂ ਹੋ ਸਕਦੇ ਆ ਪਰ ਸ਼ਰਧਾਲੂ ਨਹੀਂ ਜਾ ਸਕਦੇ, ਇਹ ਕਾਰਨ। ਉਹ ਕਹਿੰਦੇ ਜੀ ਸਾਡਾ ਕਸੂਰ ਕੀ ਆ, ਜਦੋਂ ਤੱਕ ਖੇਡਾਂ ਦੇ ਮੁਕਾਬਲੇ ਕਰਨੇ ਤੁਸੀਂ ਇਹ ਗੱਲ ਕਹਿੰਦੇ ਜੀ ਖੇਡ ਭਾਵਨਾ, ਤੇ ਜਦੋਂ ਭਾਈ ਅਸੀਂ ਇਹ ਗੱਲ ਕਹਿੰਦੇ ਕਿ ਸ਼ਰਧਾ ਭਾਵਨਾ, ਗੁਰੂ ਦੇ ਪ੍ਰਤੀ ਸਤਿਕਾਰ ਦੀ ਭਾਵਨਾ, ਗੁਰੂ ਦੇ ਪ੍ਰਤੀ ਅਦਬ ਦੀ ਭਾਵਨਾ, ਤੁਸੀਂ ਉਹਦਾ ਸਤਿਕਾਰ ਕਿਉਂ ਨਹੀਂ ਕਰਦੇਗੇ? ਯਾਨੀ ਕਿ ਖਿਡਾਰੀ ਜਿਨ੍ਹਾਂ ਨੇ ਜਾਣਾ ਸੀ ਜਾਂ ਜਿਹੜੇ ਜਾਣਾ ਚਾਹੁੰਦੇ ਸੀ ਉਹ ਨਹੀਂ ਜਾਣਗੇ, ਉਹਨਾਂ ਦੇ ਉੱਤੇ ਕਾਂਟਾ ਫੇਰ ਦਿੱਤਾ ਗਿਆ। ਸੋ ਉਹ ਪਤਾ ਨਹੀਂ ਕਦੋਂ ਇਹ ਮਾਹੌਲ ਖੁੱਲੂਗਾ, ਪਰ ਇਸ ਗੱਲ ਦੇ ਉੱਤੇ ਫਿਰ ਸਿਆਸਤ ਹੋਈ ਆ, ਇਸ ਗੱਲ ਦੇ ਉੱਤੇ ਕਿੰਤੂ ਵੀ ਹੋਇਆ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਆ, ਸ਼ਰਧਾਲੂ ਤੁਸੀਂ ਜਾਣ ਨਹੀਂ ਦਿੰਦੇਗੇ, ਫਿਲਮਾਂ ਰਿਲੀਜ਼ਿੰਗ ਬੰਦ ਆ, ਗਾਲਾਂ ਤੁਸੀਂ ਕੱਢੀ ਜਾਂਦੇ ਸਾਰੀ ਜਿਹੜੀ, ਉਧਰਲਾ ਮੀਡੀਆ ਇੱਧਰਲਿਆਂ ਨੂੰ, ਇੱਧਰਲਾ ਮੀਡੀਆ ਉਧਰਲਿਆਂ ਨੂੰ, ਤੇ ਭਾਈ ਇਹਦੇ ਵਿੱਚ ਫਿਰ ਖੇਡਾਂ ਕਿੱਥੋਂ ਆ ਗਈਆਂ? ਸੋ ਇਸ ਗੱਲ ਦੇ ਉੱਤੇ ਬਹੁਤ ਵੱਡਾ ਨੁਕਤਾ ਉੱਠਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ ਜੀ। ਆਪਾਂ ਕੱਲ੍ਹ ਵੀ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਰਾਹੁਲ ਗਾਂਧੀ ਹੋਰਾਂ ਨੇ Punjab ਆਉਣਾ ਤੇ ਉਹਨਾਂ ਨੇ ਹੁਣ ਕਹਿੰਦੇ ਖਬਰਾਂ ਆ ਰਹੀਆਂ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ।
ਹਾਂ ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਤੇ ਰਾਹੁਲ ਗਾਂਧੀ ਹੋਰੀ ਲੰਘੇ ਕੱਲ੍ਹ ਪਹੁੰਚੇ ਇੱਥੇ ਦੁਆਬਾ ਖੇਤਰ ਦੇ ਵਿੱਚ ਸੀ, amritsar ਦੇ ਵਿੱਚ ਵੀ ਗਏ ਆ, ਉਹ ਗੁਰਦਾਸਪੁਰ ਦੇ ਵਿੱਚ ਵੀ ਗਏ ਆ, ਉਹ ਕਈ ਹੋਰ ਥਾਵਾਂ ਤੇ ਵੀ ਗਏ। ਲਗਭਗ ਛੇ ਸੱਤ ਘੰਟੇ ਉਹ Punjab ਦੇ ਵਿੱਚ ਰਹੇ ਆ, ਕਹਿਣ ਦਾ ਭਾਵ ਇਹ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਉਹਨਾਂ ਨੇ ਇੱਥੇ ਟਰੈਕਟਰ ਵੀ ਚਲਾਇਆ, ਲੋਕਾਂ ਨੂੰ ਵੀ ਮਿਲੇ ਆ, ਪੀੜਤ ਲੋਕਾਂ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਆ, ਕਈ ਗੱਲਾਂ ਬਾਤਾਂ ਹੋਰ ਵੀ ਹੋਈਆਂ। ਪਰ ਸੌ ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ ਕਿ ਰਾਹੁਲ ਗਾਂਧੀ ਕੁਝ ਕਰ ਨਹੀਂ ਸਕਦੇ। ਉਹ ਰਾਏ ਤਾਂ ਦੇ ਸਕਦੇ ਆ, ਕਿਉਂਕਿ ਉਹ ਕਿਹੜਾ ਕੋਈ ਸੱਤਾਧਾਰੀ ਧਿਰ ਆ, ਨਾ ਉਹਨਾਂ ਦੀ ਸਰਕਾਰ Punjab ਦੇ ਵਿੱਚ ਹੈ, ਨਾ ਉਹਨਾਂ ਦੀ ਸਰਕਾਰ ਕੇਂਦਰ ਦੇ ਵਿੱਚ ਹੈ। ਉਹ ਆਏ, ਉਹਨਾਂ ਨੇ ਮੌਕਾ ਦੇਖਿਆ, ਲੋਕਾਂ ਦੀ ਪੀੜ ਨੂੰ ਜਾਣਿਆ, ਲੋਕਾਂ ਨੂੰ ਮਿਲੇ, ਫਸਲਾਂ ਬਰਬਾਦ ਹੋਈਆਂ ਦੇਖੀਆਂ, ਘਰ ਡਿੱਗੇ ਪਏ ਦੇਖੇ, ਪੀੜਤ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀ ਪਾਰਟੀ ਦੇ ਵਰਕਰ ਤੁਹਾਡੀ ਸਹਾਇਤਾ ਦੇ ਵਿੱਚ ਜੁਟੇ ਰਹਿਣਗੇ, ਕੇਂਦਰ ਦੀ ਸਰਕਾਰ ਨੂੰ ਚਾਹੀਦਾ ਜੀ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ Punjab ਦੀ, Punjab ਦਾ ਬਹੁਤ ਨੁਕਸਾਨ ਹੋਇਆ। ਸੂਬੇ ਦੀ ਸਰਕਾਰ ਦਾ ਫਰਜ਼ ਬਣਦਾ ਜੀ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸੋ ਕੱਲ੍ਹ ਉਹਨਾਂ ਦੀ ਇੱਕ ਬਹਿਸ ਵਾਲੀ ਵੀਡੀਓ ਵੀ ਵਾਇਰਲ ਹੋਈ ਆ। ਉਹ ਜਾਣਾ ਚਾਹੁੰਦੇ ਸੀ, ਅਸਲ ਦੇ ਵਿੱਚ ਜ਼ੀਰੋ ਲਾਈਨ ਦੇ ਕੋਲੇ ਇੱਕ ਪਿੰਡ ਆ, ਉੱਥੇ ਜਾਣਾ ਚਾਹੁੰਦੇ ਸੀ, ਪਰ ਬੀ ਐਸ ਐਫ ਦੇ ਜਵਾਨਾਂ ਨੇ ਉਹਨਾਂ ਨੂੰ ਜਾਣ ਨਹੀਂ ਦਿੱਤਾ। ਕਹਿੰਦੇ ਜੀ ਤੁਹਾਡੀ ਸਿਕਿਉਰਿਟੀ ਨੂੰ ਮੁੱਖ ਰੱਖ ਕੇ ਅਸੀਂ ਜਾਣ ਨਹੀਂ ਦੇ ਸਕਦੇ। ਉਹਨਾਂ ਨੇ ਅੱਗੋਂ ਇਹ ਗੱਲ ਕਹੀ, ਉਹ ਕਹਿੰਦੇ ਜੀ ਕੀ ਮੇਰੀ ਆਪਣੇ ਦੇਸ਼ ਦੇ ਵਿੱਚ, India ਦੇ ਵਿੱਚ ਵੀ ਸੁਰੱਖਿਆ ਨੂੰ ਖਤਰਾ, ਮੈਂ ਕਿਹੜਾ ਤਾਰ ਪਾਰ ਕਰਕੇ ਪਰਲੇ ਪਾਰ ਚੱਲਿਆ। ਉਹ ਕਹਿੰਦੇ ਜੀ ਦੇਖੋ ਜਿਹੜੇ ਲੋਕ ਉੱਥੇ ਵਸਦੇ ਆ, ਜਿਹੜੇ ਉਹ ਜ਼ੀਰੋ ਲਾਈਨ ਦੇ ਕੋਲੇ ਪਿੰਡ ਵਸਦਾ, ਉਹ ਵੀ ਤਾਂ ਲੋਕ ਉੱਥੇ ਰਹਿੰਦੇ ਹੀ ਆ, ਪਰ ਉਹਨਾਂ ਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ ਮਿਲੀ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਇਸ ਮਸਲੇ ਦੇ ਉੱਤੇ ਬਹੁਤ ਰੌਲਾ ਰੱਪਾ ਵੀ ਪਿਆ, ਇੱਥੇ ਬਹਿਸ ਵੀ ਹੋਈ ਹੈ ਤੇ ਵੀਡੀਓ ਵਾਇਰਲ ਹੋਈ ਹੈ ਜੀ।
ਜੀ ਤੇ ਟਹਿਣਾ ਸਾਹਿਬ, ਇਸ ਵੇਲੇ Punjab ਦੇ ਵਿੱਚ ਇੱਕ ਮੁੱਦਾ ਜਿਹੜਾ ਉਹ ਬਹੁਤ ਜ਼ਿਆਦਾ ਭਖਿਆ ਹੋਇਆ ਜੀ, ਉਹ ਹੈ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ। ਤੇ ਹੁਣ Punjab ਦੇ ਕਈ ਪਿੰਡਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪੈਣੇ ਵੀ ਸ਼ੁਰੂ ਹੋ ਗਏ ਨੇ ਜੀ।
ਹਾਂ ਬਿਲਕੁਲ ਜੀ, ਦੇਖੋ ਇਹ ਮੁੱਦਾ ਕਿਉਂ ਉੱਠਿਆ, ਆਪਾਂ ਬਹੁਤ ਵਾਰ ਪਹਿਲਾਂ ਵੀ ਗੱਲ ਕੀਤੀ ਹੈ। ਉਹਦਾ ਕਾਰਨ ਇਹ ਆ ਵੀ ਹਰ ਰੋਜ਼ ਕਿਤੇ ਨਾ ਕਿਤੇ ਕੁਝ ਨਾ ਕੁਝ ਇਹੋ ਜਿਹਾ ਮਾੜਾ ਵਾਪਰਦਾ ਜਿਹਦੇ ਕਰਕੇ ਪ੍ਰਵਾਸੀ ਮਜ਼ਦੂਰਾਂ ਨੂੰ Punjab ਤੋਂ ਕੱਢੋ, ਇਸ ਗੱਲ ਦੇ ਉੱਤੇ ਨੁਕਤਾ ਉੱਠ ਖੜਦਾ। ਲੰਘੇ ਕੱਲ੍ਹ ਵੀ jalandhar ਦੇ ਵਿੱਚ ਇੱਕ ਚਾਰ ਸਾਲ ਦੀ ਬੱਚੀ ਦੇ ਨਾਲ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹਨੂੰ ਕਮਰੇ ਦੇ ਵਿੱਚ ਲੈ ਗਿਆ, ਉਹਦੇ ਨਾਲ ਧੱਕਾ ਕਰਨ ਲੱਗਾ ਸੀਗਾ ਤੇ ਬਾਅਦ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਉਹਨੂੰ ਕੁੱਟਿਆ ਤੇ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਗੱਲ ਅਸਲ ਦੇ ਵਿੱਚ ਇਹ ਹੈ ਜੀ ਕਿ ਇਹ ਖਬਰਾਂ ਇੱਕਦਮ ਆਉਣ ਲੱਗੀਆਂ, ਆਉਂਦੀਆਂ ਪਹਿਲਾਂ ਵੀ ਸੀ ਪਰ ਹੁਣ ਇਹ ਵੱਖਰੇ ਰੂਪ ਦੇ ਵਿੱਚ ਆਉਣ ਲੱਗੀਆਂ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਹਾਲਾਤ ਬਣੇ ਆ, ਉਹ ਇਹ ਜੀ Punjab ਦੀਆਂ ਪੱਚੀ ਪੰਚਾਇਤਾਂ ਦੇ ਵੱਲੋਂ, ਪੱਚੀ ਦੇ ਕਰੀਬ ਪੰਚਾਇਤਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਭਾਈ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਰਹਿਣ ਨਹੀਂ ਦੇਣਾ, ਇਹਨਾਂ ਨੂੰ ਭਜਾਓ, ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਹੁੰਦੀ ਜਿੰਨਾ ਚਿਰ, ਉਨੀ ਦੇਰ ਤੱਕ ਅਸੀਂ ਇੱਥੇ ਕੰਮ ਨਹੀਂ ਕਰਨ ਦੇਣਾ ਗਾ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਇਸ ਵੇਲੇ ਭਗਵੰਤ ਮਾਨ ਨੇ, Punjab ਦੇ ਮੁੱਖ ਮੰਤਰੀ ਨੇ ਕੱਲ੍ਹ ਇਹ ਗੱਲ ਆਖੀ ਆ, ਉਹ ਕਹਿੰਦੇ ਦੇਖੋ ਜੀ ਅਸੀਂ ਇੱਦਾਂ ਆਉਣ ਜਾਣ ਤੋਂ ਤਾਂ ਰੋਕ ਨਹੀਂ ਸਕਦੇ, ਪਰ ਜਿਹੜਾ ਵੀ ਬੰਦਾ ਕ੍ਰਾਈਮ ਕਰੂਗਾ, ਅਮਨ ਕਾਨੂੰਨ ਦੀ ਸਥਿਤੀ ਵਿੱਚ ਵਿਗਾੜ ਪੇਸ਼ ਕਰੂਗਾ, ਉਹਦੇ ਖਿਲਾਫ ਅਸੀਂ ਸਖਤੀ ਨਾਲ ਸਿੱਝਾਂਗੇ। ਉਹ ਕਹਿੰਦੇ ਜੀ ਜੇ ਅਸੀਂ ਬੰਦ ਕਰਨਾ ਸ਼ੁਰੂ ਕਰਤਾ ਤੇ ਫਿਰ ਜਿਹੜੇ Punjabi ਕਲਕੱਤੇ ਜਾ ਇਹ ਕੰਮ ਕਰਦੇ ਆ ਉਹ ਕਹਿਣਗੇ ਇੱਥੋਂ ਭੱਜੋ। ਉਹ ਕਹਿੰਦੇ ਜੀ ਫਿਰ ਇਹ ਗੱਲ ਹੋਰ ਬਣ ਜਾਣੀ ਆ। ਉਧਰ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਹੌਲੀ ਹੌਲੀ ਪ੍ਰਵਾਸੀ ਮਜ਼ਦੂਰ Punjab 'ਚ ਆ ਕੇ ਵਸੇ ਕਿਵੇਂ, ਇਹ ਕਿਹੜੀ ਸਾਜ਼ਿਸ਼ ਤਹਿਤ ਵਸਾਏ ਗਏ, ਇਹਦੇ ਵੱਲ ਗੌਰ ਕਰਨੀ ਬਣਦੀ ਆ। ਉਹ ਕਹਿੰਦੇ ਜੀ ਅਗਲੀ ਗੱਲ ਇਹ ਆ ਵੀ ਜਿਵੇਂ ਗੁਜਰਾਤ, ਉੱਤਰਾਖੰਡ, ਹਿਮਾਚਲ ਪ੍ਰਦੇਸ਼ ਤੇ ਕਈ ਹੋਰ ਥਾਵਾਂ ਤੇ ਉਹ ਕਹਿੰਦੇ ਜੀ ਨਿਯਮ ਬਣੇ ਆ, ਉਵੇਂ Punjab ਦੇ ਵਿੱਚ ਨਿਯਮ ਕਿਉਂ ਨਹੀਂ ਬਣਦੇ ਗੇ, ਉਹਨਾਂ ਨੇ ਅੱਗੇ ਵੀ ਨੁਕਤਾ ਚੁੱਕਿਆ। ਸੋ ਮਤਲਬ ਇਹ ਜੀ ਕਿ ਇਸ ਮਸਲੇ ਦੇ ਉੱਤੇ ਵੱਖ-ਵੱਖ ਸਿਆਸੀ ਪਾਰਟੀਆਂ ਖੁੱਲ੍ਹ ਕੇ ਨਹੀਂ ਬੋਲਦੀਆਂ ਇੱਕ ਦੋ ਬੰਦਿਆਂ ਤੋਂ ਬਿਨਾਂ।
ਉਹਨਾਂ ਨੂੰ ਇਹ ਹੈ ਵੀ ਸਤਾਈ ਦੇ ਵਿੱਚ ਵੋਟਾਂ ਵੀ ਆ, ਆਪਾਂ ਕਾਹਤੋਂ ਵਿਗਾੜਨੀ ਆ। ਪਰ ਗੱਲ ਕੁੱਲ ਮਿਲਾ ਕੇ ਵੈਰੀਫਿਕੇਸ਼ਨ ਦੀ ਆ। ਇਹ ਵੈਰੀਫਿਕੇਸ਼ਨ ਕਰਾਉਣ ਆਉਣ ਤੇ ਇੱਥੇ ਪੱਕੇ ਤੌਰ ਦੇ ਉੱਤੇ ਨਾ ਰਹਿਣ, ਲੋਕਾਂ ਦੀ ਮੰਗ ਇਸ ਗੱਲ ਦੀ ਆ। ਪਰ ਲੋਕਾਂ ਦੀ ਮੰਗ ਵੀ ਤੁਸੀਂ ਦੇਖੋ, ਹਫ਼ਤਾ ਦੋ ਹਫ਼ਤੇ ਹੀ ਆ, ਬਾਅਦ ਦੇ ਵਿੱਚ ਹੋਰ ਕਮੀ ਪੈ ਜਾਣਾ ਤੇ ਆਪਾਂ ਆਪ ਹੀ ਉਹਨਾਂ ਨੂੰ ਲੱਭਣ ਤੁਰ ਪੈਣਾ ਵੀ ਭਾਈ ਕਿੱਥੇ ਜੇ ਆ, ਤਾਂ ਸਾਨੂੰ ਘਰੇ ਕੰਮ ਕਰਨ ਵਾਸਤੇ ਚਾਹੀਦੇ ਸੀ, ਖੇਤ 'ਚ ਕੰਮ ਕਰਨ ਵਾਸਤੇ ਚਾਹੀਦੇ ਸੀ। ਮਸਲਾ ਉੱਥੇ ਜੀ ਆ ਜਾਣਾ। ਕੱਲ੍ਹ ਮੈਨੂੰ ਇੱਕ ਬੰਦਾ ਕਹਿੰਦਾ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਮੈਂ ਕਿਹਾ ਜੀ ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਵੈਰੀਫਿਕੇਸ਼ਨ ਕਿਹੜਾ ਇੱਕ ਹਜ਼ਾਰ ਪਰਸੈਂਟ ਇਮਾਨਦਾਰੀ ਨਾਲ ਹੀ ਹੁੰਦੀ ਆ। ਜੇ ਕਰੋਨਾ ਮਹਾਂਮਾਰੀ ਦੇ ਵਿੱਚ ਘਰੇ ਬੈਠਿਆਂ ਨੂੰ ਨੈਗੇਟਿਵ ਵਾਲਾ ਸਰਟੀਫਿਕੇਟ ਮਿਲ ਸਕਦਾ ਸੀ ਪੱਚੀ ਸੌ ਰੁਪਈਏ ਦੇ ਵਿੱਚ, ਤੇ ਵੈਰੀਫਿਕੇਸ਼ਨ ਪੰਜ ਹਜ਼ਾਰ ਦੀ ਹੋ ਜਾਂਦੀ ਹੈ। ਫਿਰ ਆਹ ਵੀ ਗੱਲ ਵੇਖ ਲਓ। ਸੋ ਗੱਲ ਇਹ ਜੀ ਇਕੱਲੀ ਤੰਦ ਨਹੀਂ, ਤਾਣੀ ਉਲਝੀ ਪਈ ਹੈ ਜੀ।
ਜੀ ਬਿਲਕੁਲ, ਤੁਹਾਡੀ ਗੱਲ ਸੌ ਫੀਸਦੀ ਸਹੀ ਹੈ ਟਹਿਣਾ ਸਾਹਿਬ ਕਿ ਤੰਦ ਨਹੀਂ ਤਾਣੀ ਉਲਝੀ ਪਈ ਹੈ। ਸਮੇਂ-ਸਮੇਂ ਤੇ ਆਵਾਜ਼ਾਂ ਜਿਹੜੀਆਂ ਉੱਠਦੀਆਂ ਨੇ, ਪਰ ਜਿਹੜਾ ਇਹ ਮੁੱਦਾ ਹੈ ਕਿ ਠੀਕ ਹੈ ਪ੍ਰਵਾਸੀ ਜੇਕਰ ਆਉਂਦੇ ਨੇ Punjab ਦੇ ਵਿੱਚ, ਜਿਵੇਂ ਜੇਕਰ ਹਿਮਾਚਲ ਦੇ ਵਿੱਚ ਕੋਈ Punjabi ਜਾਂਦਾ ਉੱਥੇ ਜਾ ਕੇ ਉਹ ਜ਼ਮੀਨ ਨਹੀਂ ਲੈ ਸਕਦਾ, ਹਨਾ, ਇਹੋ ਜਿਹੇ ਨਿਯਮ Punjab ਦੇ ਵਿੱਚ ਪਤਾ ਨਹੀਂ ਕਿਉਂ ਨਹੀਂ ਬਣਾਏ ਜਾ ਰਹੇ। ਮੰਗ ਜ਼ਰੂਰ ਉੱਠਦੀ ਹੈ ਪਰ ਕੋਈ ਵੀ ਇਹਦੇ ਉੱਪਰ ਬੋਲ ਕੇ ਰਾਜ਼ੀ ਹੀ ਨਹੀਂ ਹੈਗਾ।
ਦੇਖੋ ਜੀ, ਅਸਲ ਦੇ ਵਿੱਚ ਇਹਨਾਂ ਦੀਆਂ ਵੋਟਾਂ ਹੀ ਇੰਨੀ ਵੱਡੀ ਗਿਣਤੀ ਦੇ ਵਿੱਚ ਬਣ ਗਈਆਂ ਵੀ ਰਾਜਨੀਤਿਕ ਲੋਕ ਕੋਈ ਰਿਸਕ ਲੈ ਹੀ ਨਹੀਂ ਸਕਦੇ। ਰਾਜਨੀਤਿਕ ਲੋਕ ਦੇ ਲਈ ਸਾਰੀ ਗੱਲ ਵੋਟ ਨਾਲ ਜੁੜੀ ਆ। ਅੱਜ ਜੇ ਲੁਧਿਆਣੇ ਦੇ ਵਿੱਚੋਂ ਆਪਾਂ ਪ੍ਰਵਾਸੀ ਮਜ਼ਦੂਰ ਮਾਈਨਸ ਕਰ ਦਈਏ ਤਾਂ ਕਈਆਂ ਦੀਆਂ ਕੁਰਸੀਆਂ ਹਿੱਲ ਜਾਂਦੀਆਂ, ਕਿਉਂਕਿ ਉੱਥੇ ਪੰਜਾਬੀਆਂ ਨਾਲੋਂ ਵੱਧ ਵੋਟਾਂ ਤਾਂ ਪ੍ਰਵਾਸੀ ਮਜ਼ਦੂਰਾਂ ਦੀਆਂ। ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਜਿਵੇਂ ਅਸੀਂ ਵੀ ਮੰਨ ਲਓ ਹੁਣ ਦੁਬਈ ਜਾਂਦੇ ਹਾਂ, ਕਤਰ ਜਾਂਦੇ ਹਾਂ, ਉੱਥੇ ਕੋਈ ਹੋਰ ਦੇਸ਼ ਦੇ ਵਿੱਚ ਗਏ ਤੇ ਬਹਿਰੀਨ ਜਾਂਦੇ ਹਾਂ, ਉਹ ਜਿਹੜੇ ਅਰਬ ਕੰਟਰੀਜ਼ ਆ ਉਹ ਕਹਿੰਦੇ ਜੀ ਕੰਮ ਕਰੋ, ਜਿੰਨਾ ਚਿਰ ਮਰਜ਼ੀ ਰਹੋ, ਕੰਮ ਕਰੋ ਤੇ ਜਾਓ, ਤੁਸੀਂ ਇੱਥੋਂ ਦੇ ਪੱਕੇ ਵਸਨੀਕ ਨਹੀਂ ਬਣ ਸਕਦੇ। ਪਰ ਗੱਲ ਇਹ ਜੀ ਕਿ ਇੱਥੇ ਤੁਸੀਂ ਆਏ ਤੇ ਪੱਕੇ ਵਸਨੀਕ ਬਣ ਗਏ, ਤੁਸੀਂ ਜੰਮੇ ਹੈਗੇ ਯੂਪੀ ਦੇ ਵਿੱਚ, ਆਧਾਰ ਕਾਰਡ ਤੁਹਾਡਾ Punjab ਦੇ ਵਿੱਚ ਹੈ, ਇੱਥੇ ਤੁਸੀਂ ਰਾਸ਼ਨ ਵੀ ਲੈ ਰਹੇ ਆ, ਇੱਥੇ ਸਭ ਕੁਝ ਹੋ ਰਿਹਾ। ਨੁਕਤਾ ਅਸਲ ਦੇ ਵਿੱਚ ਇਹ ਆ ਵੀ ਭਾਈ ਇੱਥੇ ਉਹ ਨਹੀਂ ਬਣ ਸਕਦੇ ਨਿਯਮ ਹੁਣ, ਕਿਉਂਕਿ ਜਿੰਨੀ ਵੱਡੀ ਗੱਲ ਬਣ ਗਈ ਆ। ਹੁਣ ਤੁਸੀਂ ਦੇਖੋ ਵੀ ਇੱਥੇ ਮੋਹਾਲੀ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਦੋਂ ਪੰਚਾਇਤੀ ਵੋਟਾਂ ਪਈਆਂ ਸੀ, ਉਹਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਪੰਜਾਬੀਆਂ ਨਾਲੋਂ ਕਈ ਗੁਣਾ ਵੱਧ ਸੀ। ਇਹਦਾ ਮਤਲਬ ਇਹ ਥੋੜ੍ਹੀ ਵੀ ਉਹ ਇੱਥੋਂ ਦੇ ਜੰਮੇ ਜਾਏ ਆ। ਉਹ ਰਾਜਨੀਤਿਕ ਲੋਕਾਂ ਨੇ ਆਪਦੀ ਵੋਟ ਬੈਂਕ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਸਾਰੇ ਅਧਿਕਾਰ ਦਿੱਤੇ ਤੇ ਦਵਾਏ। ਇਹ ਫਿਰ ਉਹੀ ਗੱਲ ਆ, ਇਹ ਅੰਦਰੂਨੀ ਤੌਰ ਦੇ ਉੱਤੇ ਪੂਰੀ ਦੀ ਪੂਰੀ ਤਾਣੀ ਉਲਝੀ ਆ। ਇਹ ਤੁਸੀਂ ਦੇਖੋ ਵੀ Punjab ਦੇ ਲੋਕਾਂ ਦੇ ਅੰਦਰ ਗੁੱਸਾ ਵੀ ਇੱਕ ਬੱਚੇ ਨੂੰ ਮਾਰ ਦਿੱਤਾ, ਇਹ ਹੋਰ ਦੋ ਚਾਰ ਹਫ਼ਤਿਆਂ ਤੱਕ ਗੁੱਸਾ ਠੰਡਾ ਪੈ ਜਾਣਾ। ਉਹ ਸਿਆਸੀ ਲੋਕ ਵੀ ਇਸ ਗੱਲ ਨੂੰ ਉਡੀਕੀ ਜਾਂਦੇ ਆ ਵੀ ਕੱਲ੍ਹ ਨੂੰ ਜ਼ਿਮਨੀ ਚੋਣ ਆ ਗਈ ਤੇ ਪੰਜਾਬੀਆਂ ਨੇ ਉੱਧਰ ਹੋ ਜਾਣਾ, ਕੱਲ੍ਹ ਨੂੰ ਕਿਸੇ ਦਾ ਪੁੱਠਾ ਸਿੱਧਾ ਨਾਚ ਗਾਣਾ ਆ ਗਿਆ, ਪੰਜਾਬੀਆਂ ਨੇ ਉੱਧਰ ਨੂੰ ਹੋ ਜਾਣਾ, ਕੱਲ੍ਹ ਨੂੰ ਕਿਸੇ ਨੇ ਕੋਈ ਹੋਰ ਸਿਆਸੀ ਗੱਲ ਕਰਤੀ, ਪੰਜਾਬੀਆਂ ਨੇ ਉੱਧਰ ਹੋ ਜਾਣਾ। ਸੋ ਉਹ ਇਸ ਗੱਲ ਦੀ ਉਡੀਕ ਕਰ ਰਹੇ ਵੀ ਭਾਈ ਇਹ ਮੁੱਦਾ ਠੰਡਾ ਕਦੋਂ ਪੈਂਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉੱਧਰ ਦੂਸਰੇ ਬੰਨੇ ਕਹਿੰਦੇ ਆ ਕਿ ਕੇਂਦਰੀ ਪਸ਼ੂ ਪਾਲਣ ਮੰਤਰੀ ਦੇ ਵੱਲੋਂ ਧਰਮਕੋਟ ਧਰਮਕੋਟ ਦਾ ਦੌਰਾ ਕੀਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਬਘੇਲ ਸਾਹਿਬ ਨੇ ਇਹ ਕੱਲ Punjab ਦੇ ਵਿੱਚ ਆਏ, ਕੇਂਦਰੀ ਪਸ਼ੂ ਪਾਲਣ ਮੰਤਰੀ ਆ, ਇਹਨਾਂ ਦੇ ਵੱਲੋਂ ਆ ਕੇ ਧਰਮਕੋਟ ਦੇ ਵੱਖ-ਵੱਖ ਹਿੱਸਿਆਂ ਦਾ ਦੌਰਾ ਕੀਤਾ ਗਿਆ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ Punjab ਦੇ ਲੋਕਾਂ ਦੇ ਨਾਲ ਖੜੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ Punjab ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਵੀ ਆਏ ਸੀ ਪਿਛਲੇ ਦਿਨੀ, ਉਹਨਾਂ ਨੇ ਹੀ ਉਹ ਕਹਿੰਦੇ ਜੀ ਮੈਨੂੰ ਭੇਜਿਆ, ਉਹ ਕਹਿੰਦੇ ਜੀ ਤੁਸੀਂ ਵੀ ਦੌਰਾ ਕਰਕੇ ਆਓ। ਉਹ ਕਹਿੰਦੇ ਜੀ Punjab ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਅਸੀਂ ਇਸ ਨੁਕਸਾਨ ਨੂੰ ਸਮਝ ਸਕਦੇ ਹਾਂ ਤੇ ਸਾਡੀ ਸਰਕਾਰ ਆ ਜਿਹੜੀ ਉਹ ਤੁਹਾਡੇ ਨਾਲ ਖੜੀ ਆ। ਉਹ ਕਹਿੰਦੇ ਜੀ ਅਸੀਂ ਬਿਲਕੁਲ ਤੁਹਾਡੇ ਤੋਂ ਪਰੇ ਨਹੀਂ ਹੈਗੇ। ਉਹ ਕਹਿੰਦੇ ਜੀ ਬਹੁਤ ਵੱਡੇ ਪੱਧਰ ਤੇ ਪਸ਼ੂ ਧਨ ਦਾ ਵੀ ਨੁਕਸਾਨ ਹੋਇਆ ਤੇ ਉਹ ਕਹਿੰਦੇ ਮੈਂ ਸਾਰੀ ਦੀ ਸਾਰੀ ਰਿਪੋਰਟ ਆ ਜਿਹੜੀ ਉਹ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਸੌਂਪੂੰਗਾ ਵੀ ਉੱਥੇ ਕੀ ਕੀ ਨੁਕਸਾਨ ਹੋਇਆ ਤੇ ਮੈਂ ਕਿਹੜਾ ਕਿਹੜਾ ਨੁਕਸਾਨ ਵੇਖ ਕੇ ਆਇਆ। ਇਹ ਹੁਣ ਸਮਾਂ ਦੱਸੂਗਾ ਜੀ ਕੇਂਦਰ ਜਾਂ ਸੂਬਾਈ ਸਰਕਾਰ ਕਦੋਂ ਤੇ ਕਿੰਨਾ ਕੁ ਆਪਣਾ ਮਿਹਨਤਾਂ ਦਿੰਦੀ ਹੈ ਜਾਂ ਲੋਕਾਂ ਨੂੰ ਰਾਹਤ ਦਿੰਦੀ ਹੈ। ਫਿਲਹਾਲ ਲੋਕਾਂ ਦਾ ਧਿਆਨ ਇਸੇ ਗੱਲ ਦੇ ਵੱਲ ਟਿਕਿਆ ਪਿਆ ਵੀ ਭਾਈ ਕਦੋਂ ਲੋਕਾਂ ਦੀ ਬਾਂਹ ਫੜੀ ਜਾਊਗੀ ਤੇ ਕਿਵੇਂ ਆ। ਮੈਂ ਪਹਿਲਾਂ ਵੀ ਗੱਲ ਕਹੀ ਸੀ, ਅੱਜ ਵੀ ਇਹ ਗੱਲ ਕਹਿਣਾ ਕਿ ਦੇਖੋ ਉੱਥੇ ਹੁਣ ਜਿਹੜਾ ਜਨੂੰਨ ਆ ਨਾ ਉਹ ਘਟਿਆ, ਜਿਹੜਾ ਲੋਕਾਂ ਦੇ ਵਿੱਚ ਸੇਵਾ ਦਾ ਜਨੂੰਨ ਸੀ ਉਹ ਕਾਫੀ ਘਟਿਆ, ਕਿਉਂਕਿ ਜਨੂੰਨ ਆਪਣਾ ਹੁੰਦਾ ਦੁੱਧ ਦੇ ਉਬਾਲੇ ਵਾਂਗੂ ਵੀ ਭਾਈ ਇੱਕਦਮ ਤਾਂਹ ਨੂੰ ਆਉਂਦਾ, ਉੱਤੇ ਮਾੜਾ ਜਿਹਾ ਛਿੱਟਾ ਵੱਜੇ ਪਾਣੀ ਦਾ ਉਹ ਫੇਰ ਦੁੱਧ ਥੱਲੇ ਚਲਾ ਜਾਂਦਾ। ਹੁਣ ਉਵੇਂ ਆ, ਜੇ ਪਹਿਲਾਂ ਸੌ ਬੰਦਾ ਸੀ ਹੁਣ ਉੱਥੇ ਰਹਿ ਗਏ ਜੀ ਤੀਹ ਬੰਦੇ, ਕਿਉਂਕਿ ਪਾਣੀ ਸੁੱਕ ਗਿਆ ਤੇ ਆਪਣੇ ਜਜ਼ਬਾਤ ਵੀ ਸੁੱਕ ਗਏ ਆ। ਇਹ ਤੀਹਾਂ ਦੇ ਵਿੱਚੋਂ ਹੋ ਸਕਦਾ ਦਸ ਰਹਿ ਜਾਣ, ਦਸਾਂ ਦੇ ਵਿੱਚੋਂ ਹੋ ਸਕਦਾ ਪੰਜ ਰਹਿ ਜਾਣ, ਜਦ ਕਿ ਜ਼ਰੂਰਤ ਤਾਂ ਹੁਣ ਵਧਣੀ ਆ, ਜ਼ਰੂਰਤ ਹਾਲੇ ਘਟੀ ਨੀ ਗੀ। ਵੇਖਦੇ ਆ ਭਾਈ ਕੀ ਕਰਦੇ ਲੋਕ, ਪਰ ਇਹ ਹੈ ਜੀ ਕਿ ਉੱਥੇ ਹੁਣ ਲੋਕਾਂ ਦੀ ਗਿਣਤੀ ਕਾਫੀ ਘਟ ਗਈ ਆ। ਪਰ ਮੈਨੂੰ ਲੱਗਦਾ ਜੀ ਕਿ ਜਿਹੜੇ ਸਮਾਜ ਸੇਵੀ ਜਥੇਬੰਦੀਆਂ, ਕੁਝ ਕੁ ਐਨ ਆਰ ਆਈ ਭੈਣਾਂ ਵੀਰ, ਕੁਝ ਕੁ ਕਲੱਬਾਂ ਵਾਲੇ ਇੱਥੇ ਮਦਦ ਕਰਦੇ ਰਹਿਣਗੇ। ਬਾਕੀ ਵੱਡੀ ਗਿਣਤੀ ਦੇ ਵਿੱਚ ਲੋਕ ਪਾਣੀ ਵੇਖਣ ਜਾਂਦੇ ਸੀ ਤੇ ਹੁਣ ਪਾਣੀ ਹੈ ਨਹੀਂ ਤਾਂ ਉਹ ਘਟ ਜਾਂਦੇ ਆ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਬੜਾ ਹੈਰਾਨ ਕਰਦਾ ਅੰਕੜਾ ਸਾਹਮਣੇ ਆਇਆ, ਕਹਿੰਦੇ Punjab ਦੇ ਵਿੱਚ ਸਿਰਫ ਇੱਕ ਬੰਦੇ ਨੂੰ ਮਿਲਦਾ ਜੀ ਬੇਰੁਜ਼ਗਾਰੀ ਭੱਤਾ।
ਬਿਲਕੁਲ ਜੀ ਬਿਲਕੁਲ, ਮੈਂ ਵੀ ਇਸ ਗੱਲ ਦੇ ਉੱਤੇ ਹੈਰਾਨ ਆ ਵੀ Punjab ਦੇ ਵਿੱਚ ਸਿਰਫ ਇੱਕ ਬੰਦੇ ਨੂੰ ਬੇਰੁਜ਼ਗਾਰੀ ਭੱਤਾ ਮਿਲ ਰਿਹਾ। ਮੈਂ ਤਾਂ ਕਹਿੰਦਾ ਜੀ ਇਹਨੂੰ ਹੁਣ ਸਨਮਾਨਿਤ ਕਰਨਾ ਚਾਹੀਦਾ ਜਿਹਨੂੰ ਇੱਕ ਨੂੰ ਮਿਲਦਾ, ਵੀ ਚਲੋ ਇੱਕ ਨੂੰ ਤਾਂ ਮਿਲਦਾ। ਜਦੋਂ ਅਸੀਂ ਵੀ ਬਾਰ੍ਹਵੀਂ ਕਲਾਸ ਕੀਤੀ ਨਾ, ਉਦੋਂ ਸਾਡੇ ਵੀ ਦਿਲ ਦੇ ਵਿੱਚ ਇੱਛਾ ਸੀ, ਮੈਂ ਵੀ ਆਪਦੇ ਕਾਗਜ਼ਾਤ ਜਮ੍ਹਾਂ ਕਰਵਾਏ ਸੀਗੇ ਵੀ ਭਾਈ ਪਲੱਸ ਟੂ ਕਰ ਲਈ ਆ ਤੇ ਜਿੰਨਾ ਚਿਰ ਰੁਜ਼ਗਾਰ ਨਹੀਂ ਮਿਲਦਾ ਤੇ ਫਿਰ ਬੇਰੁਜ਼ਗਾਰੀ ਭੱਤਾ ਮਿਲੂਗਾ। ਉਦੋਂ ਮੇਰਾ ਖਿਆਲ ਪੰਜਾਹ ਸੱਠ ਰੁਪਈਏ ਬੇਰੁਜ਼ਗਾਰੀ ਭੱਤਾ ਹੋਣਾ, ਤੇ ਹੁਣ ਇਹ ਬੇਰੁਜ਼ਗਾਰੀ ਭੱਤਾ ਹੈਗਾ ਜੀ ਡੇਢ ਸੌ ਰੁਪਈਆ ਮਹੀਨਾ। ਤੇ ਡੇਢ ਸੌ ਰੁਪਈਏ ਦੇ ਵਿੱਚ ਇੱਕ ਜਵਾਕ ਨਹੀਂ ਵਿਰਦਾ ਗਾ ਜੇ ਆਪਾਂ ਵਰਾਉਣਾ ਹੋਵੇ, ਪੰਜਾਹਾਂ ਤੋਂ ਘੱਟ ਤਾਂ ਰੇਹੜੀ ਤੋਂ ਬਰਗਰ ਨਹੀਂ ਮਿਲਦਾ ਅੱਜ ਕੱਲ੍ਹ, ਤੇ ਲੇਜ਼ ਨਹੀਂ ਖਾਂਦਾ ਬੱਚਾ ਕੋਈ ਪੰਜ ਰੁਪਈਏ ਦੇ, ਪੰਜ ਰੁਪਈਏ ਦੇ ਆਉਂਦੇ ਵੀ ਨੀ ਗੇ। ਪਰ ਗੱਲ ਜੀ ਸਰਕਾਰ ਦਾ ਇਹ ਆ ਵੀ ਭਾਈ ਇਹ ਬੁੱਤਾ ਸਾਰੋ। ਹੁਣ ਇਹ ਪਤਾ ਲੱਗਾ ਜੀ ਕਿ ਆਹ ਜਿਹੜੇ ਬੇਰੁਜ਼ਗਾਰੀ ਭੱਤਾ ਉਹ ਲੈਣ ਵਾਲਾ ਸਿਰਫ ਇੱਕ ਹੀ ਰਹਿ ਗਿਆ। ਉਹਦਾ ਕਾਰਨ ਜੀ ਸਰਕਾਰ ਦਿੰਦੀ ਨਹੀਂ, ਨਿਯਮ ਕਾਨੂੰਨਾਂ ਦਾ ਹਵਾਲਾ ਦੇ ਕੇ ਤੇ ਵਿੱਚੋਂ ਨਾ ਕੱਟੀ ਜਾਂਦੀ ਆ। ਦੋ ਹਜ਼ਾਰ ਛੇ ਸੱਤ ਦੇ ਵਿੱਚ Punjab ਦੇ ਵਿੱਚ ਅਠਤਾਲੀ ਸੌ ਤੇ ਤਿੰਨ ਲੋਕ ਆ ਜਿਹੜੇ ਬੇਰੁਜ਼ਗਾਰੀ ਭੱਤਾ ਲੈ ਰਹੇ ਸੀਗੇ। ਵੀਹ ਸੌ ਦਸ ਗਿਆਰਾਂ ਦੇ ਵਿੱਚ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ ਘਟ ਕੇ ਅਠਾਰਾਂ ਸੌ ਅੱਠ ਹੋ ਗਈ। ਵੀਹ ਸੌ ਤੇਰਾਂ ਚੌਦਾਂ ਦੇ ਵਿੱਚ ਗਿਣਤੀ ਤਿੰਨ ਸੌ ਨੌ ਹੋ ਗਈ ਤੇ ਵੀਹ ਸੌ ਸੋਲਾਂ ਸਤਾਰਾਂ ਦੇ ਵਿੱਚ ਗਿਣਤੀ ਇੱਕ ਸੌ ਚੌਂਤੀ ਰਹਿ ਗਈ ਤੇ ਇਹ ਲਗਾਤਾਰ ਅੰਕੜਾ ਘਟਦਾ ਗਿਆ। ਵੀਹ ਸੌ ਉੱਨੀ ਵੀਹ ਦੇ ਵਿੱਚ ਤੇ ਬਤਾਲੀ ਬੇਰੁਜ਼ਗਾਰ ਰਹਿ ਗਏ। ਵੀਹ ਸੌ ਵੀਹ, ਵੀਹ ਸੌ ਬਾਈ ਵੀਹ ਸੌ ਤੇਈ ਦੇ ਵਿੱਚ ਬੇਰੁਜ਼ਗਾਰੀ ਭੱਤਾ ਲੈਣ ਵਾਲਿਆਂ ਦਾ ਅੰਕੜਾ ਖਤਮ ਹੋ ਗਿਆ ਤੇ ਵੀਹ ਸੌ ਚੌਵੀ ਪੱਚੀ ਦੇ ਵਿੱਚ ਇਕਲੌਤਾ ਬੇਰੁਜ਼ਗਾਰ ਬਚਿਆ, ਜਿਹਨੂੰ ਸਰਕਾਰੀ ਖਜ਼ਾਨੇ ਚੋਂ ਡੇਢ ਸੌ ਰੁਪਈਆ ਮਹੀਨਾ ਮਿਲਦਾ। ਇਹ ਲਾਲ ਬਹਾਦਰ ਨਾਂ ਦਾ amritsar ਦਾ ਇੱਕ ਵਿਅਕਤੀ ਆ ਜਿਹਨੂੰ ਡੇਢ ਸੌ ਰੁਪਈਆ ਮਿਲਦਾ। ਮਤਲਬ ਇਹ ਜੀ ਸਰਕਾਰਾਂ ਨੇ ਹੌਲੀ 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 ਸਾਰੀਆਂ ਗੱਲਾਂ ਤੋਂ ਆਪਦਾ ਪਾਸਾ ਵੱਟ ਲਿਆ। ਇਹਦਾ ਮਤਲਬ ਇਹ ਹੁੰਦਾ ਸੀਗਾ ਜੀ ਜਿਹੜਾ ਬੇਰੁਜ਼ਗਾਰੀ ਭੱਤਾ ਉਹ ਕਿਹਨੂੰ ਮਿਲਦਾ? ਤੁਸੀਂ ਕੁਆਲੀਫਾਈਡ ਹੋ, ਤੁਸੀਂ ਨੌਕਰੀ ਹਾਸਲ ਕਰਨ ਦੇ ਇੱਛੁਕ ਹੋ, ਤੁਸੀਂ ਆਪਣੇ ਦਸਤਾਵੇਜ਼ਾਂ ਦੀ ਫੋਟੋ ਸਟੇਟ ਕਾਪੀ ਹੈ ਜਿਹੜੀ ਉਹ ਜਾ ਕੇ ਜਮ੍ਹਾਂ ਕਰਵਾਉਣੀ ਜੀ ਰੁਜ਼ਗਾਰ ਦਫ਼ਤਰ ਦੇ ਵਿੱਚ। ਉਹ ਤੁਹਾਨੂੰ ਚਿੱਠੀਆਂ ਪਾਉਂਦੇ ਜੀ ਕਿ ਫਲਾਣੇ ਮਹਿਕਮੇ ਦੇ ਵਿੱਚ ਫਲਾਣੇ ਮਹਿਕਮੇ ਦੇ ਵਿੱਚ ਹੁਣ ਇੰਨੀਆਂ ਨੌਕਰੀਆਂ ਕਰ ਲਓ। ਤੁਸੀਂ ਨੌਕਰੀਆਂ ਅਪਲਾਈ ਕਰੀ ਜਾਂਦੇ, ਤੁਹਾਨੂੰ ਨੌਕਰੀ ਮਿਲਦੀ ਨਹੀਂ, ਜਿੰਨੀ ਦੇਰ ਤੱਕ ਮਿਲਦੀ ਨਹੀਂ ਉਹ ਤੁਹਾਨੂੰ ਬੇਰੁਜ਼ਗਾਰੀ ਭੱਤਾ ਦਿੰਦੇ ਆ। ਇਹ ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਅਸੀਂ ਬੇਰੁਜ਼ਗਾਰੀ ਭੱਤਾ ਪੱਚੀ ਸੌ ਰੁਪਈਆ ਕਰਾਂਗੇ। ਉਹ ਪੱਚੀ ਸੌ ਰੁਪਈਆ ਦਾ ਕੀ ਕਰਨਾ ਸੀ, ਉਹ ਡੇਢ ਸੌ ਰੁਪਈਆ ਵੀ ਗਿਆ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
ਮੌਸਮ ਗਰਮ ਹੈ ਜੀ, Punjab ਦੇ ਵਿੱਚ ਕਿਤੇ ਵੀ ਮੀਂਹ ਕਣੀ ਦੀ ਕੋਈ ਖਬਰ ਨਹੀਂ ਹੈ। Punjab ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਕਿਤੇ ਮੀਂਹ ਦੀ ਸੰਭਾਵਨਾ ਹੈ ਨਹੀਂ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਧੰਨਵਾਦ।